ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਜੋ ਅਮਰਸਰ ਪੁਲਿਸ ਕਮਿਸ਼ਨਰੇਟ ਦੇ ਵਿੱਚ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗਸ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ ਜੁਗਰਾਜ ਸਿੰਘ ਸਨ ਆਫ ਪੰਜਾਬ ਸਿੰਘ ਨਵਰਾਜ ਸਿੰਘ ਸਨ ਆਫ ਪੰਜਾਬ ਸਿੰਘ ਦਿਲਪ੍ਰੀਤ ਸਿੰਘ ਸਨ ਆਫ ਇੰਦਰਜੀਤ ਸਿੰਘ ਸਮਰਨਜੀਤ ਕੌਰ ਵਾਈਫ ਆਫ ਪੰਜਾਬ ਸਿੰਘ ਤੇ ਮਨਜੀਤ ਸਿੰਘ ਅਲਾਇਸ ਭੋਲਾ ਅਸੀਂ ਇਹਨਾਂ ਤੋਂ 550 530 ਗ੍ਰਾਮ ਇਹ ਰਿੰਨ ਕਵਰ ਕੀਤੀ ਹੈ ਇਹਦੇ ਨਾਲ ਨਾਲ ਇਲੈਕਟ੍ਰਿਕ ਕੰਡਾ ਵੀ ਰਿਕਵਰ ਕੀਤਾ ਤੇ ਨਾਲ ਨਾਲ ਅਸੀਂ 10000 ਰੁਪਏ ਡਰਗ ਮਨੀ ਵੀ ਇਨਾ ਤੋਂ ਰਿਕਵਰ ਕੀਤੀ ਹੈ ਜਿਹੜਾ ਜਗਰਾਤ ਸਿੰਘ ਨਵਰਾਤ ਸਿੰਘ ਦਿਲਪ੍ਰੀਤ ਸਿੰਘ ਤੇ ਮਨਜੀਤ ਸਿੰਘ ਨੇ ਇਨਾ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਜਿਹੜੀ ਸਿਮਰਨਜੀਤ ਕੌਰ ਹੈ ਉਹਦੀ 43 ਸਾਲ ਦੇ ਲਾਗੇ ਤੱਕ ਦੀ ਉਮਰ ਹੈ ਤੇ ਸਾਰੇ ਜਿਹੜੇ ਕਿਊਸ ਠੇਗੇ ਆ 10ਵੀਂ 12ਵੀਂ ਕਲਾਸ ਤੱਕ ਪੜ੍ਹੇ ਆ ਤੇ ਇਹਨਾਂ ਨੂੰ ਅਸੀਂ ਚਾਰਾ ਪੁਲਿਸ ਨੇ ਰੈਸਟ ਕੀਤਾ ਵਡਾਲੀ ਏਰੀਆ ਦੇ ਲਾਗੇ ਤੇ ਸਾਨੂੰ ਇਨਫੋਰਮੇਸ਼ਨ ਵੀ ਸੀ ਤੇ ਅਸੀਂ ਆਪਣਾ ਨਾਕਾ ਵੀ ਸੈਟਅਪ ਕੀਤਾ ਸੀ ਤੇ ਪੁਲਿਸ ਪਾਰਟੀ ਵੀ ਉਥੇ ਮਸਤੈਦ ਸੀਗੀ ਤੇ ਜਿਵੇਂ ਸਾਨੂੰ ਪਤਾ ਚੱਲਿਆ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੋਂ 530 ਗ੍ਰਾਮ ਹੀਰੋਇਨ ਤੇ ਇਲੈਕਟ੍ਰਿਕ ਕੰਡਾ ਤੇ 10000 ਰੁਪਏ ਡਰਗ ਮਨੀ ਰਿਕਵਰ ਕੀਤੀ ਤੇ ਨਾਲ ਹੀ ਇਹਦੇ ਨਾਲ ਨਾਲ ਅਸੀਂ ਐਫ ਆਈ ਆਰ ਨੰਬਰ 4 ਸਾਤਪੈ 2025 ਅੰਡਰ ਸੈਕਸ਼ਨ 21ਬੀ ਸੀ 27ਏ 29685 ਐਨਡੀਪੀ ਇਸੈਕਟਰ ਰਜਿਸਟਰ ਕੀਤੀ ਹੈ ਇਸ ਤੋਂ ਇਲਾਵਾ ਅੰਮ੍ਰਿਤਸਰ ਪੁਲਿਸ ਨੇ ਅ ਪਿਛਲੇ 24 ਘੰਟਿਆਂ ਚ ਤਿੰਨ ਪੀਓਵੀ ਅਰੈਸਟ ਕੀਤੇ ਹੈ ਐਫਆਈਆਰ ਨੰਬਰ 110 ਹੈ ਇਸਲਾਮਾਬਾਦ ਏਰੀਆ ਦੀ ਉਹਦਾ ਪੀਓ ਦਾ ਨਾਮ ਹੈ ਗੌਰਵ ਠਾਕੁਰ ਤੇ ਐਫਆਈਆਰ ਤੇ ਦੂਸਰੀ ਹੈਗੀ ਹੈ ਮਜੀਠਾ ਰੋਡ ਅੰਮ੍ਰਿਤਸਰ ਦੀ ਐਫਆਈਆਰ ਹੈ ਪੀਓ ਦਾ ਨਾਮ ਹੈ ਜਤਿੰਦਰ ਸਿੰਘ ਅਲਾਇਸ ਮੋਟਾ ਤੇ ਤੀਸਰੀ ਹੈਗੀ ਹੈ थाना सदर ਦੀ ਐਫਆਈਆਰ ਹੈ ਤੇ ਪੀਓ ਦਾ ਨਾਮ ਹੈ ਰੋਸ਼ਨ ਲਾਲ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਲਈ ਵਚਨਬੰਦ ਹੈ ਧੰਨਵਾਦ